ਕਰਦੇ ਹਾਂ ਜੀ ਤੁਹਾਡਾ Gurmat Parkash World Wide channel ਤੇ। ਮੈਂ ਮਨਦੀਪ ਕੌਰ। ਇਹ ਚੈਨਲ ਤੇ ਪਹਿਲੀ ਵਾਰ ਆਏ ਹੋ, ਇਸ ਚੈਨਲ ਨੂੰ ਜਰੂਰ ਪਲੀਜ਼ ਸਬਸਕ੍ਰਾਈਬ ਕਰੋ। ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਬੂੰਦ ਬੂੰਦ ਦੇ ਨਾਲ ਸਾਗਰ ਆ ਉਹ ਭਰਦਾ। ਇਹ ਗੱਲ ਬਿਲਕੁਲ ਸੱਚ ਹੈ, ਕਿਉਂਕਿ ਕਈ ਵਾਰ ਸਾਡੇ ਦਿਮਾਗ ਦੇ ਵਿੱਚ ਆ ਜਾਂਦਾ ਹੈ ਕਿ ਅਸੀਂ ਤਾਂ ਬਹੁਤ ਵੱਡੇ ਜੋ ਮੰਜ਼ਿਲ ਆ ਉਹ ਮਿੱਥੀ ਹੋਈ ਹੈ, ਪਰ ਅਸੀਂ ਜੋ ਕੰਮ ਕਰ ਰਹੇ ਹਾਂ ਉਹ ਬਹੁਤ ਛੋਟਾ ਛੋਟਾ ਕਰ ਰਹੇ ਹਾਂ, ਤਾਂ ਇਹਦੇ ਨਾਲ ਅਸੀਂ ਇੰਨੀ ਵੱਡੀ ਮੰਜ਼ਿਲ ਕਿਵੇਂ ਸਰ ਕਰਾਂਗੇ? ਪਰ ਮੈਂ ਆਪਣੀ ਲਾਈਫ ਦੇ ਐਕਸਪੀਰੀਅੰਸ ਤੋਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜੇਕਰ ਤੁਸੀਂ ਕੋਈ ਛੋਟਾ ਛੋਟਾ ਕੰਮ ਹਰ ਰੋਜ਼ ਕਰਦੇ ਹੋ, ਤਾਂ ਕਿਸੇ ਦਿਨ ਇੱਦਾਂ ਦਾ ਵੀ ਆਏਗਾ ਕਿ ਉਹ ਤੁਹਾਨੂੰ ਜੋ ਛੋਟਾ ਛੋਟਾ ਤੁਸੀਂ ਕੰਮ ਕੀਤਾ ਹੈ, ਇੱਕ ਬਹੁਤ ਵੱਡਾ ਜੋ ਕੰਮ ਬਣ ਕੇ ਤੁਹਾਡੇ ਸਾਹਮਣੇ ਆ ਜਾਏਗਾ ਕਿ ਇਹ ਕੰਮ ਤੁਸੀਂ ਕੀਤਾ ਹੈ। ਸੋ ਕਦੀ ਵੀ ਆਪਣੀ ਲਾਈਫ ਦੇ ਵਿੱਚ ਕੁਝ ਨਾ ਕਰਨ ਨਾਲੋਂ ਚੰਗਾ ਹੈ ਕਿ ਥੋੜ੍ਹਾ ਥੋੜ੍ਹਾ ਕੁਝ ਕਰਦੇ ਰਹੋ। ਆਪਣੀ ਲਾਈਫ ਨੂੰ ਚੇਂਜ ਕਰਨ ਦੇ ਵਿੱਚ ਕਦੀ ਵੀ ਵੱਡੇ ਜੋ ਬਦਲਾਵ ਹੈ ਇੰਨੀ ਜਲਦੀ ਨਹੀਂ ਆਉਂਦੇ, ਹਮੇਸ਼ਾ ਉਹਨਾਂ ਨੂੰ ਟਾਈਮ ਲੱਗਦਾ ਹੈ। ਤਾਂ ਟਾਈਮ ਜਦੋਂ ਮਿਲੇ ਉਸ ਨੂੰ, ਜਿੱਦਾਂ ਐਗਜ਼ਾਮਪਲ ਹੈ ਕਿ ਹਰ ਰੋਜ਼ ਅਸੀਂ ਆਪਣੇ ਜੋ ਦੰਦ ਸਾਫ਼ ਕਰਦੇ ਹਾਂ, ਜੇਕਰ ਇੱਕ ਹਫ਼ਤਾ 2 ਹਫ਼ਤਾ ਬੁਰਸ਼ ਨਾ ਕਰੋ ਤਾਂ ਕੋਈ ਲਾਗੇ ਵੀ ਨਹੀਂ ਖਲੋਵੇਗਾ। ਇਸੇ ਤਰ੍ਹਾਂ ਸਿਰਫ 2 ਜਾਂ 3 ਮਿੰਟ ਲੱਗਦੇ ਆ ਹਰ ਰੋਜ਼ ਬੁਰਸ਼ ਕਰਨ ਵਾਸਤੇ, ਲੇਕਿਨ ਦੇਖੋ ਕਿ ਸਾਡੇ ਜੋ ਦੰਦ ਆ ਉਹ ਕਿੰਨੇ ਵਧੀਆ ਰਹਿੰਦੇ ਆ, ਸਾਡੇ ਜੋ ਮੂੰਹ ਦੇ ਵਿੱਚੋਂ ਬਦਬੂ ਨਹੀਂ ਆਉਂਦੀ। ਸੋ ਛੋਟਾ ਜਿਹਾ ਕੰਮ ਥੋੜ੍ਹਾ ਜਿਹਾ ਟਾਈਮ ਲੱਗਦਾ, ਲੇਕਿਨ ਕਰਦੇ ਅਸੀਂ ਹਰ ਰੋਜ਼ ਆ। ਸੋ ਇਸੇ ਐਗਜ਼ਾਮਪਲ ਨੂੰ ਆਪਣੀ ਲਾਈਫ ਦੇ ਵਿੱਚ ਰੱਖੋ ਕਿ ਕੰਮ ਭਾਵੇਂ ਥੋੜ੍ਹਾ ਟਾਈਮ ਕਰੋ, ਪਰ ਕਰੋ ਹਰ ਰੋਜ਼, ਔਰ ਕਦੀ ਵੀ ਇਹ ਦਿਮਾਗ ਦੇ ਵਿੱਚ ਨਾ ਲੈ ਕੇ ਆਓ ਕਿ ਸਾਡੀ ਮੰਜ਼ਿਲ ਤਾਂ ਬਹੁਤ ਵੱਡੀ ਏ ਤੇ ਕੰਮ ਅਸੀਂ ਥੋੜ੍ਹਾ ਕਰ ਰਹੇ ਹਾਂ, ਕਿਉਂਕਿ ਬੂੰਦ ਬੂੰਦ ਦੇ ਨਾਲ ਹੀ ਜੋ ਸਾਗਰ ਆ ਉਹ ਭਰਦਾ ਹੈ।